ਅੱਜ ਤੁਸੀਂ ਇੱਥੇ ਆਏ ਹੋ, ਕੱਲ ਮਮਦੋਟ ਸੀ, ਚੁੱਲ੍ਹਾ ਟੈਕਸ ਤੁਹਾਨੂੰ ਨਹੀਂ ਮਿਲ ਰਿਹਾ, ਜੋ ਅਸਲੀਅਤ ਗੱਲ ਹੈਗੀ ਆ। ਤੁਸੀਂ ਅੱਜ ਇੱਥੇ ਆਏ ਹੋ, ਕਿਹਦੇ ਕਹਿਣ ਤੇ ਇੱਥੇ ਪਹੁੰਚੇ ਹੋ ਤੇ ਪੰਜ ਦਿਨ ਪਹਿਲਾਂ ਤੁਸੀਂ ਕਿੱਥੇ ਸੀ?
ਬਲਾਕ ਪ੍ਰਧਾਨ ਦਾ ਦਸ ਸਾਲ ਦਿੱਤੇ ਪਾਰਟੀ ਆ ਫਿਰਦਾ ਆ ਫਿਰਦਾ ਦਸ ਸਾਲ ਹੋ ਗਏ ਪਾਰਟੀ, ਦਸ ਸਾਲ ਦਸ ਸਾਲ ਪਾਰਟੀ ਮਿਹਨਤ ਕੀਤੀ, ਕੱਖ ਨਹੀਂ ਮਿਲਿਆ।
ਹਾਂ, ਅੱਛਾ,
ਜਿਹੜਾ ਸਰਾਰੀ ਸਾਹਿਬ ਫੋਨ ਕਰਦੇ ਉਹਨੂੰ ਮਿਲਦਾ ਪਿਆ ਕੁਛ, ਕੱਖ ਨਹੀਂ ਮਿਲਦਾ ਪਿਆ।
ਜਦੋਂ ਤੁਮ
ਧਾਂਦਲੀ ਹੋ ਰਹੀ ਹੈ, ਸ਼ਰੇਆਮ ਹੋ ਰਹੀ ਹੈ। ਬਾਈ ਬਾਰਾਂ ਪਿੰਡਾਂ ਦਾ ਬਲਾਕ ਪ੍ਰਧਾਨ ਆ, ਬਾਰਾਂ ਪਿੰਡਾਂ ਮੈਨੂੰ ਫੋਨ ਆ ਰਿਹਾ, ਬਾਈ ਜੀ ਕੱਲ ਤੋਂ ਵੋਟਾਂ ਪਾਈਆਂ ਨੇ ਕਰਾਓ। ਮੈਂ ਕਿਹਾ ਬਾਈ ਜੀ ਮੇਰੇ ਖੁਦ ਨਹੀਂ ਮਿਲਦਾ ਪਿਆ, ਆਹ ਲੈ ਕੇ ਫਿਰਦਾ ਘੁੰਮਦਾ।
ਲੈ ਖਾਲਸਾ ਬੋਲ, ਤੇਰਾ ਬੰਦਾ ਖੜਾ ਤੇਰੀ ਬਾਰੇ ਝੱਗਾ ਮਾਰਦਾ ਉਹਨੇ ਆਪਦਾ ਝੱਗਾ ਮਾਰਦਾ।
ਕੱਲ ਗਿਆਰਾਂ ਵਜੇ ਦੀ ਲਿਸਟਾਂ ਪਾ ਕੇ ਦਿੱਤੀਆਂ, ਡਿਊ ਸਰਟੀਫਿਕੇਟ ਕਿਸੇ ਨੂੰ ਨਹੀਂ ਦੇ ਰਹੇ। ਬੀਬਾ ਜੀ ਦਾ ਫੋਨ ਆਇਆ, ਮੰਤਰੀ ਸਾਹਿਬ ਦਾ ਫੋਨ ਆਇਆ, ਇਹ ਕੰਮ ਕਰ ਰਹੇ ਨੇ ਮੰਤਰੀ ਜੀ, ਇਹ ਮੰਤਰੀ ਇਹ ਕਾ ਕਰਤੂਤ ਕਰ ਰਹੇ ਨੇ, ਦੱਸੋ।
ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਹਮਣੇ ਹੈ। ਨੰਗਾ ਨਾਚ ਗੁੰਡਾਗਰਦੀ ਦਾ ਆਮ ਆਦਮੀ ਪਾਰਟੀ ਕਰ ਰਹੀ ਹੈ।
GURUHARSAHAI ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਵੱਡਾ ਦੋਸ਼ ਜਿਹੜਾ, ਜਿਹੜੇ ਲੋਕ ਅੰਦਰ ਸੀ ਜਿਨ੍ਹਾਂ ਨੂੰ ਧੱਕੇ ਮਾਰੇ ਗਏ, ਬਾਹਰ ਕੱਢ ਦਿੱਤਾ ਗਿਆ ਸਾਈਨ ਕਰਨ ਤੋਂ। ਤਸਵੀਰਾਂ ਵੀ ਕੈਦ ਹੋਈਆਂ, ਸਭ ਕੁਝ ਹੋਇਆ, ਪਰ ਬਲਾਕ ਪ੍ਰਧਾਨ ਤੇ ਗੱਲ ਕਰਦੇ ਆ, ਖਾਲਸਾ ਜੀ ਇੱਥੇ ਪਹੁੰਚੇ ਆ, ਖਾਲਸਾ ਜੀ ਦੇਣਗੇ ਸਫਾਈ ਤੇ ਆਪਾਂ ਘੇਰਨਾ ਅੱਜ ਖਾਲਸਾ ਜੀ ਹੋਰਾਂ ਨੂੰ। ਖਾਲਸਾ ਜੀ, ਅੱਜ ਤੁਸੀਂ ਇੱਥੇ ਆਏ ਹੋ, ਕੱਲ ਮਮਦੋਟ ਸੀ, ਚੁੱਲ੍ਹਾ ਟੈਕਸ ਤੁਹਾਨੂੰ ਨਹੀਂ ਮਿਲ ਰਿਹਾ, ਜੋ ਅਸਲੀਅਤ ਗੱਲ ਹੈਗੀ ਆ। ਤੁਸੀਂ ਅੱਜ ਇੱਥੇ ਆਏ ਹੋ, ਕਿਹਦੇ ਕਹਿਣ ਤੇ ਇੱਥੇ ਪਹੁੰਚੇ ਹੋ ਤੇ ਪੰਜ ਦਿਨ ਪਹਿਲਾਂ ਤੁਸੀਂ ਕਿੱਥੇ ਸੀ?
ਜਿਹੜੀ ਤੁਹਾਡੇ ਮੂੰਹ ਤੋਂ ਗੱਲ ਨਿਕਲੀ ਹੈ ਨਾ ਵੀ ਚੁੱਲ੍ਹਾ ਟੈਕਸ ਤੁਹਾਨੂੰ ਵੀ ਨਹੀਂ ਮਿਲ ਰਿਹਾ, ਇਹ ਤੁਹਾਡੀ ਗੱਲ ਝੂਠੀ ਹੈ, ਮੈਂ ਇਹਦੇ ਨਾਲ ਸਹਿਮਤ ਨਹੀਂਗਾ।
ਅੱਛਾ,
ਚੁੱਲ੍ਹਾ ਟੈਕਸ ਹਰ ਇੱਕ ਨੂੰ ਮਿਲ ਰਿਹਾ, ਜੇ ਤੁਸੀਂ ਖੜੇ ਜੇ ਤੇ ਤੁਹਾਨੂੰ ਵੀ ਮਿਲੇਗਾ, ਜੇ ਮੈਂ ਖੜਾਂਗਾ ਤੇ ਮੈਨੂੰ ਵੀ ਮਿਲੇਗਾ।
ਹੂੰ
ਜਿੰਨੀਆਂ ਸਰਬਸੰਮਤੀਆਂ ਮੈਂ ਕਰਵਾਈਆਂ ਨੇ ਸਾਰਿਆਂ ਨੂੰ ਸਾਰੇ ਟੈਕਸ ਲੈ ਕੇ, ਸਾਰੇ ਚੁੱਲ੍ਹਾ ਟੈਕਸ ਐਨਓਸੀ ਲੈ ਕੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਕੋਈ ਵਿਤਕਰਾ ਨਹੀਂ ਕੀਤਾ ਤੇ ਨਾ ਹੀ ਇੱਥੇ ਕੋਈ ਵਿਤਕਰਾ ਕਰਨਾ ਹੈ।
ਖੜ ਜਾ ਇੱਥੇ। ਹੂੰ
ਕੱਲ ਮੈਂ ਤੁਹਾਨੂੰ ਕਿਹਾ ਸੀ ਇੱਕ ਗੱਲ, ਤੁਸੀਂ ਲਾਈਵ ਕੀਤੀ ਸੀ ਉੱਥੇ ਜਿਨ੍ਹਾਂ ਨੇ ਧਰਨਾ ਲਾਇਆ ਸੀ ਜਾ ਕੇ ਬੀਡੀਪੀ।
ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਕਾਂਗਰਸ ਨੂੰ ਇਹ ਗੱਲ ਕਹੀ ਸੀ, ਜਿਹੜੇ ਤੁਸੀਂ ਬੀਜ ਬੀਜੇ ਨੇ ਅੱਜ ਤੁਸੀਂ ਵੀ ਵੱਢ ਰਹੇ ਹੋ, ਪਰ ਜਿਹੜਾ ਬੀਜ ਅੱਜ ਤੁਸੀਂ ਬੀਜ ਰਹੇ ਹੋ ਇਹ ਕੌਣ ਵੱਢੂਗਾ?
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੀ ਜਿਹੜਾ ਬੀਜ ਅਸੀਂ ਬੀਜ ਰਹੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਅਸੀਂ ਚੰਗਾ ਬੀਜ ਬੀਜ ਰਹੇ ਹਾਂ ਤੇ ਵਧੀਆ ਫਸਲ ਕੱਟ ਕੇ
ਵਧੀਆ ਬੀਜ ਤਾਂ ਇਹ ਆ, ਤੁਹਾਡਾ ਬਲਾਕ ਪ੍ਰਧਾਨ ਬੂਟਾ ਮਿੱਡਾ ਤੇ ਪਿੱਟ ਪਿੱਟ ਕੇ ਮਰ ਗਿਆ, ਕਹਿੰਦਾ ਮੈਨੂੰ ਧੱਕੇ ਮਾਰਤੇ, ਮੈਂ ਪਾਰਟੀ ਲਈ ਕੀ ਨਹੀਂ ਕੀਤਾ, ਮੈਂ ਕੀ ਨਹੀਂ ਕੀਤਾ, ਰੋ ਰੋ ਕੇ ਗਿਆ ਸਾਡੇ ਕੈਮਰੇ ਦੇ ਉੱਪਰ। ਆਹ ਬੰਦੇ ਖੜਾ ਤੁਹਾਡਾ ਇੱਥੇ ਹਰਭਜਨ ਸਿੰਘ ਬਲਾਕ ਪ੍ਰਧਾਨ, ਚੀਕਾਂ ਮਾਰ ਰਿਹਾ ਸਵੇਰ ਤੇ, ਵੀਹ ਫੋਨ ਮੈਨੂੰ ਕਰਤੇ, ਕਹਿੰਦਾ ਮੈਨੂੰ ਨੋ ਡਿਊ ਸਰਟੀਫਿਕੇਟ ਨਹੀਂ ਮਿਲ ਰਿਹਾ। ਤੁਸੀਂ ਆ ਕੇ ਸਫਾਈਆਂ ਦਿੰਦੇ ਹੋ ਪਾਰਟੀ ਦੀ ਖਾਤਰ, ਆਹ ਕਬਜ਼ਾ ਕਰਕੇ ਤੁਹਾਡੇ ਸੱਤਾਧਾਰੀ ਪਾਰਟੀ ਦੇ ਬੰਦੇ ਅੰਦਰ ਬੈਠੇ।
ਸਾਹਮਣੇ ਵਿਖਾਓ।
ਅੰਦਰ ਚੱਲੋ ਮੇਰੇ ਨਾਲ, ਮੈਂ ਦਿਖਾਉਣਾ ਤੁਹਾਨੂੰ ਬੰਦੇ ਅੰਦਰ ਕਬਜ਼ਾ ਕਰਕੇ ਬੈਠੇ ਆ ਤੁਹਾਡੇ।
ਮੈਂ ਮੈਂ ਤੁਸੀਂ
ਤੁਸੀਂ ਕਿੱਥੇ ਗੱਲ ਕਰਦੇ ਹੋ? ਬੈਠੇ ਕਿ ਨਹੀਂ ਬੈਠੇ?
ਕੱਲ ਦੇ ਖੜੇ ਚੁੱਲ੍ਹਾ ਟੈਕਸ ਲੈਣ ਵਾਸਤੇ ਜੀ ਅਸੀਂ।
ਹਾਂ ਹਾਂ,
ਅਸੀਂ ਅਸੀਂ ਲੈਣ ਖੜੇ ਆ, ਸਾਨੂੰ ਕੋਈ ਨਹੀਂ ਮਿਲ ਰਹੀ।
ਘੱਟ ਕਰ ਰਹੇ ਜੇ
ਪੱਤਰਕਾਰਤਾ ਹੀ ਕਰ ਰਿਹਾ ਮੈਂ ਤੇਈ ਸਾਲ ਤੋਂ ਪੱਤਰਕਾਰ। ਇੱਥੇ ਜੇ ਪਰਮਜੀਤ ਸੰਧੂ ਨੇ ਕਬਜ਼ਾ ਕੀਤਾ ਸੀ ਉਦੋਂ ਵੀ ਉਹਨੂੰ ਭਜਾਇਆ ਸੀ।
ਫਿਰ ਤੁਸੀਂ
ਅੱਜ ਤੈਨੂੰ ਮਿਲਿਆ ਬਲਾਕ?
ਚੰਗੀ ਗੱਲ ਹੋਵੇ ਜੇ ਮੈਂ
ਇੱਕ ਮਿੰਟ, ਆਹ ਬਲਾਕ ਪ੍ਰਧਾਨ ਹੈ, ਤੈਨੂੰ ਮਿਲਿਆ?
ਨਹੀਂ ਮਿਲਿਆ ਜੀ ਕੁਝ ਨਹੀਂ ਮਿਲਿਆ।
ਤੂੰ ਇੱਕ ਮਿੰਟ, ਉਹਦਾ ਕੀ ਉਹਦਾ ਕੀ ਤੇਰੇ ਕੋਲ?
ਮੇਰੇ ਬਲਾਕ ਪ੍ਰਧਾਨ ਦਾ ਦਸ ਸਾਲ ਦਿੱਤੇ ਨੇ ਪਾਰਟੀ ਨੂੰ।
ਆ ਫਿਰਦਾ ਆ ਫਿਰਦਾ ਦਸ ਸਾਲ ਹੋ ਗਏ ਪਾਰਟੀ, ਦਸ ਸਾਲ ਦਸ ਸਾਲ ਪਾਰਟੀ ਮਿਹਨਤ ਕੀਤੀ, ਕੱਖ ਨਹੀਂ ਮਿਲਿਆ।
ਹਾਂ, ਅੱਛਾ,
ਜਿਹੜਾ ਸਰਾਰੀ ਸਾਹਿਬ ਫੋਨ ਕਰਦੇ ਉਹਨੂੰ ਮਿਲਦਾ ਪਿਆ ਕੁਛ, ਕੱਖ ਨਹੀਂ ਮਿਲਦਾ ਪਿਆ।
ਜਦੋਂ ਤੁਮ
ਧਾਂਦਲੀ ਹੋ ਰਹੀ ਏ, ਸ਼ਰੇਆਮ ਹੋ ਰਹੀ ਏ, ਕਿਸੇ ਨੂੰ ਕੁਛ ਨਹੀਂ ਆ।
ਹਾਂ
ਸਾਰੇ ਰੋਂਦੇ ਪਏ ਨੇ ਮੇਰੇ ਪਿੰਡਾਂ ਦੇ ਬਾਈ, ਬਾਰਾਂ ਪਿੰਡਾਂ ਦਾ ਬਲਾਕ ਪ੍ਰਧਾਨ ਆ, ਬਾਰਾਂ ਪਿੰਡਾਂ ਮੈਨੂੰ ਫੋਨ ਆ ਰਿਹਾ, ਬਾਈ ਜੀ ਕੱਲ ਤੋਂ ਵੋਟਾਂ ਪਾਈਆਂ ਨੇ ਕਰਾਓ। ਮੈਂ ਕਿਹਾ ਬਾਈ ਜੀ ਮੇਰੇ ਖੁਦ ਨਹੀਂ ਮਿਲਦਾ ਪਿਆ, ਆਹ ਲਾ ਕੇ ਫਿਰਦਾ ਘੁੰਮਦਾ।
ਲੈ ਖਾਲਸਾ ਬੋਲ, ਤੇਰਾ ਬੰਦਾ ਖੜਾ, ਤੇਰੀ ਬਾਰੇ ਝੱਗਾ ਪਾੜਦਾ ਉਹਨੇ ਆਪਦਾ ਝੱਗਾ ਪਾੜਦਾ, ਕਹਿੰਦਾ ਝੱਗਾ ਪਾੜਦਾ ਮੈਂ।
ਤੁਸੀਂ ਤੁਸੀਂ ਤੁਹਾਡੇ ਵਿੱਚ ਹੌਸਲੇ ਦੀ ਬੜੀ ਵੱਡੀ ਘਾਟ ਹੈ ਸਤਪਾਲ ਜੀ।
ਕਹਿੰਦਾ ਮੇਰੇ ਲੋਕ ਪਾੜਦੇ ਨੇ, ਮੈਂ ਕਿਹਨੂੰ ਜਵਾਬ ਦੇਵਾਂ? ਮੈਂ ਕਿਹਾ ਵੀਰ ਜੀ, ਮੈਂ
ਮੇਰੇ 'ਚ ਹੌਸਲਾ ਹੈਗਾ ਜੀ, ਮੈਂ ਤੇਈ ਸਾਲ ਤੋਂ ਹੌਸਲੇ 'ਚ ਹੀ ਫਿਰਦਾ।
ਤੁਸੀਂ ਕਿਸੇ ਦੀ ਗੱਲ ਨਹੀਂ ਸੁਣ ਰਹੇ, ਤੁਸੀਂ ਕਿਸੇ ਦੀ ਗੱਲ ਨਹੀਂ ਸੁਣ ਰਹੇ, ਤੁਸੀਂ ਅਗਰੈਸਿਵ ਹੋ ਰਹੇ ਜੇ, ਪੱਤਰਕਾਰਤਾ ਦਾ ਫਰਜ਼ ਭੁੱਲ ਤੁਸੀਂ ਇੱਕ ਐਂ ਲੱਗਦਾ ਤੁਸੀਂ ਹੁਣ ਵੀ ਗੱਲ ਨਹੀਂ ਸੁਣ ਰਹੇ, ਹੁਣ ਵੀ ਗੱਲ ਨਹੀਂ ਸੁਣ ਰਹੇ।
ਮੈਂ ਮੈਂ ਨਹੀਂ ਹੋ ਰਿਹਾ, ਮੈਂ ਨਹੀਂ ਬੋਲਿਆ। ਇਹ ਗੱਲ ਕਹਿ ਕੇ ਤੁਸੀਂ ਮੈਨੂੰ ਝੁਠਲਾ ਨਹੀਂ ਸਕਦੇ। ਮੈਂ ਸੁਣ ਰਿਹਾ ਤੁਹਾਡਾ ਬਲਾਕ ਪ੍ਰਧਾਨ।
ਜਿਵੇਂ ਗੋਦੀ ਮੀਡੀਆ ਕਰਦਾ ਸੀ, ਤੁਸੀਂ ਗੋਦੀ ਚੁੱਕ ਕੇ ਮੀਡੀਆ ਗਏ ਜੇ।
ਨਾ ਨਾ, ਕੋਈ ਗੋਦੀ ਮਿੱਦਾ ਨਹੀਂ। ਤੁਸੀਂ ਇਹ ਗੱਲ ਤੁਸੀਂ ਕਹਿ ਸਕਦੇ ਹੋ, ਪਰ ਨਹੀਂ ਨਹੀਂ ਪਰ ਨਹੀਂ, ਤੁਸੀਂ ਜੇ ਸੱਚੇ ਹੋ, ਆਹ ਖਿਲਾਓ ਗੇਟ, ਆਹ ਖਿਲਾਓ ਗੇਟ, ਆਹ ਗੇਟ ਖਿਲਾ ਦਿਓ, ਆਹ ਖਿਲਾਓ ਗੇਟ, ਲੋਕਾਂ ਨੂੰ ਦਵਾਓ, ਉਹਨਾਂ ਨੂੰ ਮਿਲਦੇ ਆ।
ਤੁਸੀਂ ਹਰ ਗੱਲ ਨੂੰ ਗੱਲ ਸੁਣੋ, ਮੇਰੀ ਗੱਲ ਸੁਣੋ, ਪਰ ਤੁਸੀਂ ਭਲਵਾਨ ਨਾ ਬਣੋ। ਕਬੱਡੀ ਖੇਡਣੀ ਤਾਂ ਉੱਥੇ ਆ ਜਾਓ, ਕਬੱਡੀ ਖੇਡੋ, ਪਰ ਤੁਸੀਂ ਪੱਤਰਕਾਰ ਬਣੋ। ਮੈਂ ਸਾਰੇ ਉਹ ਤੁਸੀਂ ਪੱਤਰਕਾਰ ਹੈ ਹੀ ਨਹੀਂ ਗਏ।
ਨਹੀਂ ਖਾਲਸਾ ਜੀ ਆ ਕੇ ਸਫਾਈ ਦੇਣ।
ਇਹ ਝੂਠ ਇਹ ਝੂਠ ਬੋਲ ਰਹੇ ਨੇ, ਸਰੇਆਮ ਝੂਠ ਬੋਲ ਰਹੇ ਨੇ, ਕੋਈ ਨਹੀਂ ਮਿਲਿਆ, ਸਰੇਆਮ ਝੂਠ ਬੋਲ ਰਹੇ ਨੇ, ਕੋਈ ਨੂੜ ਨਹੀਂ ਮਿਲ ਰਿਹਾ, ਕੋਈ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ, ਇਹ ਬਿਲਕੁਲ ਝੂਠ ਬੋਲ ਰਹੇ ਨੇ।
ਨਹੀਂ ਮਿਲ ਰਹੇ
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, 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 ਸਰਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੈਕਸ ਨਹੀਂ ਮਿਲ ਰਿਹਾ, ਕੋਈ ਐਨਓਸੀ ਨਹੀਂ ਮਿਲ ਰਹੀ, ਸਭ ਝੂਠ ਬੋਲ ਰਹੇ ਨੇ, ਨਹੀਂ ਮਿਲ ਰਿਹਾ।
New due Satpal ji, new due certificate, new due ਕੱਲ ਗਿਆਰਾਂ ਵਜੇ ਦੀ ਲਿਸਟਾਂ ਪਾ ਕੇ ਦਿੱਤੀਆਂ, ਨਿਊ ਡਿਊ ਸਰਟੀਫਿਕੇਟ ਕਿਸੇ ਨੂੰ ਨਹੀਂ ਦੇ ਰਹੇ। ਬੀਬਾ ਜੀ ਦਾ ਫੋਨ ਆਇਆ, ਮੰਤਰੀ ਸਾਹਿਬ ਦਾ ਫੋਨ ਆਇਆ, ਇਹ ਕੰਮ ਕਰ ਰਹੇ ਨੇ ਮੰਤਰੀ ਜੀ। ਇਹ ਮੰਤਰੀ ਇਹ ਕਾ ਕਰਤੂਤ ਕਰ ਰਹੇ ਨੇ, ਦੱਸੋ। ਆ ਗੁਰੂ ਸਾਹਿਬ ਵਿੱਚ ਆ ਕੇ ਕਰਤੂਤ ਕਰ ਰਹੇ ਨੇ ਮੰਤਰੀ ਜੀ, ਵੇਖੋ।
ਆ ਬਲਾਕ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ, ਸਵੇਰ ਤੋਂ ਸਵੇਰ ਜਵਾਬ ਦਿਆਂਗਾ, ਲਵਾਂਗਾ ਵੀ ਤੈਨੂੰ।
ਮੇਰੇ ਨਾਲ ਜਿਹੜਾ ਸਵਾਲ ਕੀਤਾ ਇਹਦਾ ਜਵਾਬ ਲਵੋ। ਤੁਸੀਂ ਗਰਾਊਂਡ ਨਾਲ ਨਹੀਂ ਕਰ ਰਹੇ,
ਸਵੇਰ ਦਾ ਸਵੇਰ ਦਾ ਸਵੇ
ਸਵੇਰ ਦੇ ਨਹੀਂ ਵੀਰੇ, ਪੰਜ ਦਿਨ ਹੋ ਗਏ ਮੈਨੂੰ ਅੱਜ,
ਤੁਸੀਂ ਪੱਤਰਕਾਰਤਾ ਦੇ ਨਾਂ ਦੇ
ਹਾਂ
ਚਾਰ ਪੰਜ ਦਿਨ ਹੋ ਗਏ ਮੈਂ ਧੱਕੇ ਖਾਂਦੇ ਨੂੰ, ਪੰਜ ਦਿਨ ਆ ਸਾਰੇ ਮੇਰੇ ਪਿੰਡਾਂ ਦੇ ਖੜੇ ਨੇ, ਬਲਾਕ ਪ੍ਰਧਾਨ ਸਾਰੇ ਰੋਂਦੇ ਪਏ ਨੇ।
ਉੱਤੇ ਰੋਟੀਆਂ ਸੇਕ ਰਹੇ ਜੇ, ਤੁਸੀਂ ਮੇਰੀ ਵਿਚਾਰ ਹੀ ਨਹੀਂ ਲਿਆ, ਤੁਸੀਂ ਮੇਰਾ ਵਿਚਾਰ ਹੀ ਨਹੀਂ ਲਿਆ।
ਇੱਕ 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 ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਗੱਲ ਸੁਣੂਗਾ, ਗੱਲ ਸੁਣੂਗਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸੁਣੋ।
ਫੈਲਾ ਮਾਰਦੇ ਪੈਂਦਾ ਜੇ
ਕੀ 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 GURUHARSAHAI LIVE, ਕੀ GURUHARSAHAI LIVE, ਕੀ GURUHARSAHAI LIVE ਗੁੰਡਾਗਰਦੀ ਕਰਦਾ ਹੈ?
ਗੁੰਡਾ ਪੱਤਰਕਾਰੀ ਨਹੀਂ, ਪੱਤਰਕਾਰੀ ਨਹੀਂ,
ਨਹੀਂ, ਕੋਈ ਨਹੀਂ ਕਰਦਾ, ਸੱਚ ਦੀ ਆਵਾਜ਼ ਬੁਲੰਦ ਕਰਦਾ, ਸੱਚ ਦੀ ਆਵਾਜ਼ ਬੁਲੰਦ ਕਰਦਾ, ਸਭ ਤੋਂ ਬੈਸਟ ਚੈਨਲ
ਗੁੰਡਾਗਰਦੀ ਕਰ ਰਹੇ ਨੇ,
ਬੁਲੰਦ ਕਰਦੇ
ਹੈ, ਸੱਚ ਦੀ ਆਵਾਜ਼ ਬੁਲੰਦ ਕਰਦਾ। ਇਹ ਝੂਠ ਬੋਲ ਰਹੇ ਨੇ, ਸ਼ਰੇਆਮ ਝੂਠ ਬੋਲ ਰਹੇ ਨੇ।
ਗੁੰਡਾਗਰਦੀ ਕੌਣ ਕਰ ਰਿਹਾ ਅੰਦਰ?
ਆਮ ਆਦਮੀ ਪਾਰਟੀ ਵਾਲੇ, ਵੀਡੀਓ ਬੀਡੀਪੀਓ ਗੁਰੂ ਸਾਹਿਬ,
ਸਤਪਾਲ ਸਿੰਘ ਦੀ ਆਵਾਜ਼ ਬੁਲੰਦ।
ਮਿਲੇਗਾ।
ਬੀਡੀਪੀਓ ਦਵਾਓ ਚੁੱਲ੍ਹਾ ਟੈਕਸ ਬੀਡੀਪੀਓ ਗੁਰੂ ਸਾਹਿਬ ਝੂਠ ਬੋਲ ਰਿਹਾ ਹੈ, ਸਰਦਾਰ ਜੀ ਝੂਠ ਬੋਲ ਰਹੇ ਨੇ, ਬਿਲਕੁਲ ਝੂਠ ਬੋਲ ਰਹੇ ਨੇ।
ਤੁਸੀਂ ਬਾਈਟ ਨਹੀਂ ਕਰ ਰਹੇ, ਤੁਸੀਂ ਕਿਸੇ ਦਾ ਵਿਚਾਰ ਨਹੀਂ ਲੈ ਰਹੇ।
ਆਹ ਸਾਹਮਣੇ ਹੈਗੇ ਨੇ, ਕੋਈ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ, ਕੋਈ ਸੈਕਟਰੀ ਸੀਟ ਤੇ ਨਹੀਂ ਬੈਠਾ,
ਕਮਲਜੀਤ ਕਮਲਜੀਤ ਸੈਕਟਰੀ ਸਾਹਿਬ ਪੰਜ ਦਿਨ ਹੋ ਗਏ ਇੱਥੇ ਹੈ ਹੀ ਨਹੀਂ।
ਤੇ ਨਾਨਕਾ ਹੋਰ ਸੱਚ ਰਹੇ, ਹੋਰ ਸੱਚ
ਕੋਈ ਸੱਚ ਨਹੀਂ ਹੈਗਾ, ਕੋਈ ਸੱਚ ਨਹੀਂ ਹੈਗਾ,
ਕਮਲਜੀਤ ਸੈਕਟਰੀ ਸਾਹਿਬ ਪੰਜ ਦਿਨ ਹੋ ਗਏ ਇੱਥੇ ਹੈ ਹੀ ਨਹੀਂ।
ਹਾਂ
ਕੋਈ ਸੱਚ ਨਹੀਂ ਹੈਗਾ, ਕੋਈ ਸੱਚ ਨਹੀਂ ਹੈਗਾ।
ਹਾਂ, ਗੱਲ ਸੁਣਾਗਾ ਪਹਿਲੋਂ।
ਤੂੰ ਮੇਰੀ ਗੱਲ ਹੀ ਨਹੀਂ ਸੁਣਦਾ ਯਾਰ, ਤੂੰ ਗੁੰਡਾਗਰਦੀ ਕਰਨ ਡਿਆ, ਤੂੰ ਕਿਸੇ ਦੀ ਗੱਲ ਨਹੀਂ ਸੁਣਦਾ,
ਇਹ ਗੁੰਡਾਗਰਦੀ ਹੋ ਰਹੀ ਹੈ,
ਬੱਲੇ
ਬਾਹਰ
ਸ਼ਰੇਆਮ ਸਾਹਮਣੇ।
ਬੱਲੇ, ਇੱਕ ਮਿੰਟ ਇੱਕ ਮਿੰਟ, ਆਪੇ ਮੈਂ ਰੱਜੀ ਬੁੱਝੀ, ਆਪੇ ਮੈਂ ਰੱਜੀ ਬੁੱਝੀ, ਆਪੇ ਮੇਰੇ ਬੱਚੇ ਜੀਵਨ।
ਰੋਣਾ ਪਿਆ ਤੂੰ। ਕੀ ਗੱਲ ਸੁਣ, ਗੱਲ ਸੁਣ
ਉਹ ਬੱਲੇ ਓਏ, ਉਹ ਬੱਲੇ ਓਏ, ਬੱਲੇ।
ਤੇਰੇ ਬੱਚੇ ਉਹ ਪੱਤਰਕਾਰ ਆਈ ਨੂੰ ਇਹ ਭਰਾ ਨੂੰ ਬੁਲਾ।
ਇਨਸਾਨੀਅਤ ਦੇ ਨਾਂ ਤੇ ਖੜ ਜਾ।
ਆ
ਹੋ ਕੇ ਝੂਠ ਬੋਲ ਰਹੇ ਨੇ।
ਹੈਂ
ਕੋਈ ਬੁੰਡਾ ਗੁੰਡਾਗਰਦੀ ਹੋ ਰਹੀ ਹੈ, ਗੁਰੂ ਸਿੱਖ ਹੋ ਕੇ ਝੂਠ ਬੋਲ ਰਹੇ ਨੇ ਵੀ ਸਭ ਨੂੰ ਚੁੱਲ੍ਹਾ ਟੈਕਸ ਮਿਲ ਰਿਹਾ ਹੈ।
ਆ ਮੇਰੇ ਇੱਕ ਮਿੰਟ ਹੁਣ ਗੱਲ ਸੁਣ ਰੌਲਾ ਨਹੀਂ ਪਾਉਣਾ, ਗੱਲ ਸੁਣ ਲਓ ਇੱਧਰ, ਮੇਰੀ ਗੱਲ ਦਾ ਜਵਾਬ ਲਓ।
ਰੋਬੀ, ਕੀ ਕਹਿਣਾ, ਕੀ ਕਹਿਣਾ? ਹਾਂ ਹਾਂ,
ਜੇ ਮੈਂ ਝੂਠ ਬੋਲ ਰਿਹਾ, ਉਹ ਮੇਰੇ ਇੱਥੇ ਜਿੱਥੇ ਤੂੰ ਖੜਾ ਹੈ, ਇੱਥੇ ਬੀਡੀਪੀਓ ਬੈਠਾ, ਉਹਦੀ ਗੱਲ ਨਹੀਂ ਸੁਣਦੇ।
ਆ ਵੇਖੋ ਜੀ, ਆ ਕੀ ਹੈ? ਉਹ ਸਾਨੂੰ ਬਾਹਰ ਕੱਢਤਾ ਜੀ, ਸਾਨੂੰ ਬਾਹਰ ਕੱਢਤਾ, ਧੱਕੇ ਮਾਰ ਕੇ ਬਾਹਰ ਕੱਢਿਆ ਗਿਆ, ਧੱਕੇ ਮਾਰ ਕੇ।
ਮੈਂ ਇੱਧਰ ਕਰੋ ਸਤਪਾਲ ਜੀ, ਜੇ ਕਰਨੀ ਹੈ ਬੈਠ, ਜੇ ਕਿਸੇ ਦਾ ਪੱਖ ਲੈਣਾ ਹੈ, ਇਹ ਨਹੀਂ ਵੀ ਸਵਾਲ ਉਹਨੂੰ ਕਰਕੇ ਤੇ ਮੈਂ ਕਹਿੰਦਾ ਮੂੰਹ ਹੀ ਤੁਹਾਨੂੰ ਦਿਓ।
ਇੱਕ ਮਿੰਟ ਜੀ, ਮੈਂ ਮੈਂ ਤੁਹਾਡੀ ਗੱਲ ਸੁਣ ਲਈ। ਇੱਕ ਮਿੰਟ, ਇੱਕ ਮਿੰਟ, ਮੈਂ ਮੈਂ ਪੱਖ ਲੈ ਲਾ ਤੁਹਾਡੀ ਗੱਲ।
ਇੱਥੇ ਕੋਈ ਕੈਂਡੀਡੇਟ ਤੇ
ਪੱਤਰਕਾਰਤਾ ਸਿੱਖੋ,
ਮੈਂ ਮੈਂ ਪਤਾ
ਕੋਈ ਲੀਡਰ ਨਹੀਂ ਖੜੇ, ਇੱਥੇ ਆਮ ਜਨਤਾ ਖੜੀ ਹੈ।
ਮੈਂ ਤੁਹਾਨੂੰ ਪੱਤਰਕਾਰਤਾ ਸਿਖਾਵਾਂਗਾ, ਮੈਂ ਤੁਹਾਨੂੰ ਪੱਤਰਕਾਰਤਾ ਦਾ ਊੜਾ ਆੜਾ ਪੜ੍ਹਾ ਦੇਣਾ।
ਮੈਂ ਨਾ ਮੈਂ ਨਾ ਮੈਂ ਨਾ ਮੈਂ ਤੇਈ ਸਾਲਾਂ ਤੋਂ ਪੱਤਰਕਾਰੀ ਕਰ ਰਿਹਾ, ਮੈਂ ਤੇਈ ਸਾਲਾਂ ਤੋਂ ਪੱਤਰਕਾਰੀ ਕਰ ਰਿਹਾ।
ਨਹੀਂ, ਉਹ ਪੱਤਰਕਾਰੀ ਨਹੀਂ, ਉਹ ਅੰਜਨਾ ਓਮ ਕਸ਼ਯਪ ਵੀ ਕਹਿੰਦੀ ਮੈਂ ਪੱਤਰਕਾਰੀ ਕਰਨੀ ਆ, ਉਹ ਗੋਦੀ ਮੀਡੀਆ ਵੀ ਕਹਿੰਦਾ ਪੱਤਰਕਾਰੀ ਕਰ ਰਿਹਾ।
ਮੈਂ ਕਿਹੜੇ ਚੈਨਲ 'ਤੇ ਕੰਮ ਨਹੀਂ ਕੀਤਾ? ਮੈਂ ਪੱਤਰਕਾਰੀ ਕਰ ਰਿਹਾ, ਮੈਂ ਉਹ ਪਰ ਤੇਈ ਸਾਲਾਂ ਤੋਂ ਕਰ ਰਿਹਾ।
ਅੱਜ ਜਿਨ੍ਹਾਂ ਨੂੰ ਕੁਝ ਵੀ ਨਹੀਂ ਦਿਸਿਆ, ਭਗਵੰਤ ਮਾਨ ਦੀ ਨੀਤ ਸਾਫ਼ ਏ, ਭਗਵੰਤ ਮਾਨ ਦੀ ਸਰਕਾਰ ਸਾਫ਼ ਏ, ਇਹ ਵਾਲੀ ਕਲਾਸ
ਇੱਥੋਂ ਮੈਂ ਪਰਮਜੀਤ ਸੰਧੂ ਨੂੰ ਵੀ ਵਜਾਇਆ ਹੋਇਆ ਹੈ, ਇੱਥੋਂ ਨੋਨੀ ਮਾਨ ਨੂੰ ਵੀ ਵਜਾਇਆ ਹੋਇਆ ਹੈ, ਇੱਥੋਂ ਹਰੇਕ ਬੰਦਾ ਵਜਾਇਆ ਹੋਇਆ ਹੈ, ਇੱਥੋਂ ਹਰੇਕ ਬੰਦਾ ਵਜਾਇਆ ਹੋਇਆ ਹੈ, ਬੰਦਾ ਹਰੇਕ ਵਜਾਇਆ ਹੋਇਆ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।
ਭੱਜ ਗਏ। ਆਮ ਆਦਮੀ ਪਾਰਟੀ ਦਾ ਭੱਜਾ ਹੋਇਆ ਸਰਦਾਰ ਤੁਹਾਨੂੰ ਦਿਖਾਈ ਦੇ ਰਿਹਾ। ਮੁਕਤਸਰ ਦੇ ਵਿੱਚ ਆਇਆ ਸੀ, ਭੱਜਦਾ ਬੰਦਾ ਦਿਖਾਈ ਦੇ ਗਿਆ, ਭੱਜਦਾ ਬੰਦਾ ਤੁਹਾਨੂੰ ਦਿਖਾਈ ਦੇ।
ਪਾਇਆ ਹੋਇਆ ਹੈ। ਵੇਖੋ, ਇੱਕ ਮਿੰਟ ਜੀ, ਇੱਕ ਮਿੰਟ। ਇਸ ਵੇਲੇ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਹਮਣੇ ਹੈ। ਨੰਗਾ ਨਾਚ ਗੁੰਡਾਗਰਦੀ ਦਾ ਆਮ ਆਦਮੀ ਪਾਰਟੀ ਕਰ ਰਹੀ ਹੈ। ਔਰ ਤੁਸੀਂ ਵੇਖੋ, ਤੁਸੀਂ ਵੇਖੋ ਐਮਐਲਏ ਨੂੰ ਪਾਵਰਾਂ ਕੀ ਦਿੱਤੀਆਂ, ਪਾਰਟੀ ਖਤਮ, ਆਮ ਆਦਮੀ ਪਾਰਟੀ ਵੀ ਖਤਮ। ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਉਹ ਵੀ ਜ਼ੀਰੋ, ਆਮ ਆਦਮੀ ਪਾਰਟੀ ਦਾ ਯੂਥ ਦਾ ਜ਼ਿਲ੍ਹਾ ਪ੍ਰਧਾਨ ਉਹ ਵੀ ਜ਼ੀਰੋ। ਆਮ ਆਦਮੀ ਪਾਰਟੀ ਦੇ ਐਮਐਲਏ ਨੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਹੈ ਕਪੂਰਥਲਾ ਦੇ ਵਿੱਚ।
ਬਲਾਕ ਪ੍ਰਧਾਨ ਹੋਈ ਜਾਂਦੇ ਆ।
ਔਰ ਤੁਸੀਂ ਵੇਖੋ, ਪੰਜ ਪੰਜ ਦਿਨ ਹੋ ਗਏ ਸੈਕਟਰੀ ਗੈਰ ਹਾਜ਼ਰ ਹੈ, ਪੰਜ ਪੰਜ ਦਿਨ ਹੋ ਗਏ। ਕਦੇ ਬੀਡੀਓ ਸਾਹਿਬ ਕਹਿੰਦੇ ਆ ਲਿਸਟ ਹੈ ਨਹੀਂ, ਕਦੇ ਬੀਡੀਓ ਸਾਹਿਬ ਕਹਿੰਦੇ ਆ ਜੇ ਲਿਸਟਾਂ ਆਉਣੀਆਂ, ਕਦੇ ਕਹਿੰਦੇ ਆ ਮੈਂ ਦਸਤਖਤ ਐਫੀਡੇਵਿਟ ਤੇ ਕਰ ਦੂੰਗਾ। ਮੈਂ ਕਹਿੰਦਾ ਜੇ ਐਫੀਡੇਵਿਟ ਤੇ ਕਾਗਜ਼ ਭਰਨੇ ਆ ਤੇ ਚੁੱਲ੍ਹਾ ਟੈਕਸ ਕੱਟ ਹੀ ਕਿਉਂ ਰਹੇ ਆ? ਫਿਰ ਬਿਲਕੁਲ ਬੰਦ ਕਰਨ। ਆਪਦੇ ਚਹੇਤਿਆਂ ਨੂੰ ਤਾਂ ਘਰੇ ਜਾ ਜਾ ਕੇ ਚੁੱਲ੍ਹਾ ਟੈਕਸ ਦੇ ਰਹੇ ਆ, ਬਾਕੀ ਪਾਰਟੀ ਵਾਲਿਆਂ ਨੂੰ ਕਹਿ ਰਹੇ ਆ ਕਿ ਤੁਸੀਂ ਐਫੀਡੇਵਿਟ ਲਾ ਦਿਓ। ਦੇਖੋ, ਗੱਲ ਇਹ ਹੈ, ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਹੈ। ਸਰਪੰਚ ਉਹ ਵੱਜਦਾ ਹੁੰਦਾ ਜਿਹਨੂੰ ਅਗਲੇ ਕਹਿਣ ਸਰਪੰਚ ਸਾਹਿਬ ਆਓ ਬੈਠੋ, ਤੁਹਾਡੀ ਕੁਰਸੀ ਹੈ। ਇਹ ਸਰਪੰਚ ਹੈ ਇੱਕ ਬੰਦੇ ਦੇ ਕਹਿਣ ਤੇ ਬਣਨ ਵਾਲਾ। ਪਿੰਡਾਂ ਦੇ ਸਰਪੰਚ ਨਹੀਂ ਬਣ ਰਹੇ, ਪਿੰਡ ਵਾਸੀਆਂ ਦਾ ਕੋਈ ਮੈਂਬਰ ਨਹੀਂ ਬਣ ਰਿਹਾ, ਕੋਈ ਸਰਪੰਚ ਨਹੀਂ ਬਣ ਰਿਹਾ। ਇੱਕ ਇੱਕ ਬੰਦੇ ਦਾ ਸਿਰਫ ਸਰਪੰਚ ਜਾਂ ਮੈਂਬਰ ਬਣ ਰਿਹਾ ਹੈ। ਬਾਕੀ ਸਾਰੇ ਥਾਵਾਂ ਤੇ ਨੰਗਾ ਨਾਚ ਹੋ ਰਿਹਾ, ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਸਾਡੇ ਸਾਹਮਣੇ ਆ ਰਿਹਾ। ਨਸ਼ੇ ਵਾਲੇ ਮਾਮਲੇ ਦੇ ਵਿੱਚ ਤਿੰਨ ਗੁਣਾ ਅੱਗੇ ਚਲੀ ਗਈ ਹੈ ਸਰਕਾਰ। ਔਰ ਤੁਸੀਂ ਇੱਕ ਥਾਂ ਤੇ ਬੱਸ ਨਹੀਂ ਹੈ, ਤੁਸੀਂ ਅੱਗੇ ਦੇਖੋ। ਇੱਥੇ ਕੱਲ ਅਸੀਂ ਮਮਦੋਟ ਗਏ ਹਾਂ, ਤਿੰਨ ਸੌ ਰੁਪਏ ਦੀ ਲਿਸਟ, ਪੰਜ ਸੌ ਰੁਪਏ ਦੀ ਲਿਸਟ, ਜਿਹੜੀ ਵੋਟ ਲਿਸਟ ਹੈ, ਸ਼ਰੇਆਮ ਇਹਨਾਂ ਦੇ ਕੈਮਰੇ ਦੇ ਸਾਹਮਣੇ ਹੋਇਆ। ਔਰ ਉਸ ਤੋਂ ਬਾਅਦ ਜੇ ਤੁਸੀਂ ਘਰੇ ਬਹਿ ਕੇ ਪਾਸੇ ਲਿਸਟ ਲੈਣੀ ਹੈ, ਹਜ਼ਾਰ ਰੁਪਿਆ, ਪੰਦਰਾਂ ਸੌ ਰੁਪਿਆ, ਜੇ ਤੁਸੀਂ ਕਾਗਜ਼ ਭਰਨੇ ਹੈ, ਐਮਐਲਏ ਦੇ ਵਿਚੋਲਿਆਂ ਨੂੰ ਮਿਲੋ ਔਰ ਪੈਸੇ ਦਿਓ ਤੇ ਕਾਗਜ਼ ਭਰਾ ਲਓ। ਨਹੀਂ ਤਾਂ ਮਿੱਤਰੋ, ਡੈਮੋਕ੍ਰੇਸੀ ਦਾ ਘਾਣ ਹੈ।
ਬਿਲਕੁਲ ਜੀ, GURUHARSAHAI ਦੇ ਵਿੱਚ ਸੀ ਤੇ GURUHARSAHAI ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਅੰਦਰ ਹਾਲੇ ਵੀ ਜਿਹੜਾ ਲੋਕ ਕਹਿ ਰਹੇ ਨੇ, ਅੰਦਰ ਕੈਮਰੇ ਦੀਆਂ ਤਸਵੀਰਾਂ ਵੀ ਬਾਹਰ ਆਈਆਂ, ਕਬਜ਼ਾ ਸੀ। ਬਲਾਕ ਪ੍ਰਧਾਨ ਸੁਖਦੇਵ ਸਿੰਘ ਖਾਲਸਾ ਹੋਰੀ ਇੱਥੇ ਪਹੁੰਚੇ, ਬੜੇ ਠਰਮੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਦੱਸਿਆ ਸਫਾਈ ਦੇਣ ਲਈ ਆਏ ਸੀ। ਸਫਾਈ ਕੀ ਸੀ? ਜਦ ਜਨਤਾ ਵਿੱਚ ਖੜੀ ਸੀ ਤੇ ਜਨਤਾ ਨੂੰ ਜਿਨ੍ਹਾਂ ਨੂੰ ਨਹੀਂ ਮਿਲ ਰਹੇ ਉਹ ਲੋਕ ਮੂੰਹ ਤੇ ਆ ਗਏ। ਵੱਡੀ ਗੱਲ ਕੀ ਸਾਹਮਣੇ ਆਈ? ਆਮ ਆਦਮੀ ਪਾਰਟੀ ਦੇ ਖੁਦ ਦੇ ਕੱਲ ਜ਼ਿਲ੍ਹਾ ਯੂਥ ਪ੍ਰਧਾਨ ਬੋਲਿਆ, ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਯੂਥ ਪ੍ਰਧਾਨ ਆ, ਸਤਨਾਮ ਸੱਤੀ ਮੇਰਾ ਨਾਮ ਹੈ, ਪਿੰਡ ਕੋਰ ਸਿੰਘ ਵਾਲਾ, ਕਹਿੰਦਾ ਮੈਨੂੰ ਨਹੀਂ ਮਿਲ ਰਿਹਾ ਚੁੱਲ੍ਹਾ ਟੈਕਸ। ਕੱਲ ਦੀ ਗੱਲ ਬੀਤ ਗਈ, ਅੱਜ ਦੀ ਗੱਲ ਕੀ ਨਿਕਲ ਕੇ ਆਈ? ਅੱਜ ਆਈ ਦੋ ਬਲਾਕ ਪ੍ਰਧਾਨ ਅੱਜ ਸਵੇਰ ਤੋਂ, ਮੈਂ ਕਿਤੇ ਬਾਹਰ ਸੀ, ਸਵੇਰ ਤੋਂ ਲਗਾਤਾਰ ਫੋਨ ਕੀਤਾ ਜਾ ਰਿਹਾ ਸੀ, ਅਸੀਂ ਬਲਾਕ ਪ੍ਰਧਾਨੀ ਨੂੰ ਚੜਨਾ, ਉਹ ਲੋਕ ਰੋਣ ਤੱਕ ਗਏ, ਕਹਿੰਦੇ ਸੀ ਆਖਰ ਆਖਰ ਉੱਥੇ ਆਤਮ ਹੱਤਿਆ ਕਰ ਲਾਂਗੇ, ਫਿਰ ਆਏਗਾ। ਜਦ ਇੱਥੇ ਆਏ ਤਾਂ ਇੱਕ ਆਮ ਆਦਮੀ ਪਾਰਟੀ ਦਾ ਸਿਖਾਇਆ ਹੋਇਆ ਬੰਦਾ ਸਰਦਾਰ ਸੁਖਦੇਵ ਸਿੰਘ ਖਾਲਸਾ ਹੋਰੀ ਆ ਗਏ, ਮਿੱਥੀ ਹੋਈ ਗੱਲਾਂ, ਉਹੀ ਬਿਆਨ, ਪਰ ਜਦ ਲੋਕ ਵਿੱਚ ਖੜੇ ਸੀ ਉਹਨਾਂ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਬੂਟਾ ਮਿੱਢਾ ਨੇ ਸ਼ਰੇਆਮ ਬੋਲਿਆ, ਉਹ ਵੀ ਵੀਡੀਓ ਚਲਾਉਣੇ ਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਬਾਰਾਂ ਪਿੰਡ ਕਹਿੰਦਾ ਮੇਰੇ ਕੋਲ ਨੇ, ਹਰਭਜਨ ਸਿੰਘ ਛਿਲੀਆ, ਉਸ ਬੰਦੇ ਨੇ ਬੋਲਿਆ ਮੈਂ ਖੱਜਲ ਖੁਆਰ ਹੋ ਰਿਹਾ, ਮੈਂ ਤਾਂ ਜੇ ਆਮ ਆਦਮੀ ਪਾਰਟੀ ਵਾਲਿਆਂ ਦਾ ਇਹ ਹਾਲ ਹੈ ਤੇ ਆਮ ਲੋਕ ਅਲੱਗ-ਅਲੱਗ ਪਾਰਟੀਆਂ ਤੋਂ ਜਿਹੜੇ ਲੋਕ ਖੜੇ ਇਹਨਾਂ ਦਾ ਕੀ ਹਾਲਾਤ ਹੋਊਗੇ? GURUHARSAHAI ਦੇ ਹਾਲਾਤ ਇਹ ਨੇ। ਮੈਂ ਤਾਂ ਇੱਥੇ ਕਹਿ ਦੇਣਾ ਵੀ ਲੋਕਤੰਤਰ ਦਾ ਕਾਣ, ਲੋਕਤੰਤਰ ਤੱਕ ਟੰਗ ਤਾਂ ਛਿੱਕੇ, ਕਿਸੇ ਦੀ ਕੋਈ ਸੁਣਵਾਈ ਨਹੀਂ, ਲੋਕ ਖੱਜਲ ਖੁਆਰ, ਹਜ਼ਾਰਾਂ ਖਬਰਾਂ ਲੱਗ ਗਈਆਂ, ਬਹੁਤ ਕੁਝ ਹੋ ਗਿਆ। ਐਸਡੀਐਮ ਸਾਹਿਬ ਆਏ ਵੱਡੇ ਵੱਡੇ, ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਲੋਕ ਇੱਥੇ ਇੱਕ ਮਾਤਾ ਮਿਲੀ ਆ, ਰੋ ਵੀ ਮਾਤਾ, ਅੱਖਾਂ ਦੇ ਵਿੱਚ ਹੰਝੂ ਆ ਗਏ, ਕਹਿੰਦੇ ਧੱਕੇ ਮਾਰ ਤੇ ਬਾਹਰ ਕੱਢਤਾ, ਧੱਕੇ ਮਾਰ ਕੇ ਉਹ ਕਮਰਾ ਸਾਹਮਣੇ ਬੀਡੀਪੀਓ ਦਫ਼ਤਰ ਦਾ, ਧੱਕੇ ਮਾਰ ਕੇ ਉਹ ਮਾਤਾ ਨੂੰ ਬਾਹਰ ਕੱਢ ਦਿੱਤਾ ਗਿਆ, ਹੋਰ ਲੋਕਾਂ ਨੂੰ ਬਾਹਰ ਕੱਢਿਆ ਗਿਆ। ਸ਼ਰੇਆਮ ਗੁੰਡਾਗਰਦੀ ਚੱਲ ਰਹੀ ਹੈ, ਪੁਲਿਸ ਪ੍ਰਸ਼ਾਸਨ ਵੀ ਇੱਥੇ ਹੈ, ਪ੍ਰਸ਼ਾਸਨ ਕੀ ਦੇਖ ਰਿਹਾ? ਨਾਲ ਹੀ ਐਸਡੀਐਮ ਸਾਹਿਬ ਦਾ ਦਫ਼ਤਰ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਐਸਡੀਐਮ ਮੈਡਮ ਨਾਲ ਵੀ। ਤੇ ਲੋਕਾਂ ਨੂੰ ਜੇ ਇਨਸਾਫ ਨਹੀਂ ਮਿਲਦਾ, ਕੀ ਜਿਹੜੀ ਗੱਲ ਲੋਕਾਂ ਨੇ ਕਹੀ ਸੀ ਬਦਲਾਅ ਆਈ, ਬਦਲਾਅ ਗੱਲ ਇੱਥੇ ਕੀਤੀ ਹੈ, ਬਹਿਸ ਹੋਈ ਖਾਲਸਾ ਜੀ ਨਾਲ, ਤੁਸੀਂ ਵੇਖੀਏ, ਉਹ ਕਹਿੰਦੇ ਗੋਦੀ ਮੀਡੀਆ, ਫੈਸਲਾ ਅਸੀਂ ਆਪਦੇ ਹੱਕ 'ਚ ਨਹੀਂ ਰੱਖਦੇ, ਫੈਸਲਾ ਅਸੀਂ ਤੁਹਾਡੇ ਤੇ ਛੱਡਦੇ ਹਾਂ। ਜੋ ਕਵਰੇਜ ਅਸੀਂ ਇਹ ਦਿਖਾਈ ਹੈ, ਚਾਹੇ ਉਹ ਮਮਦੋਟ ਦੀ ਹੈ, ਚਾਹੇ ਬਲਾਕ ਕਲਖੁਰ ਦੀ ਹੈ, ਚਾਹੇ ਫਿਰੋਜ਼ਪੁਰ ਦੀ ਹੈ, ਚਾਹੇ ਸਾਡੇ ਆਵਾਜ਼ੇ ਪੰਜਾਬ GURUHARSAHAI LIVE channel ਨੇ GURUHARSAHAI ਦੀ ਕਵਰੇਜ ਦਿਖਾਈ ਹੈ, ਕੀ ਪਾਰਦਰਸ਼ਤਾ ਦੇ ਨਾਲ ਕੰਮ ਕੀਤਾ ਗਿਆ, ਕੀ ਤੁਹਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਏਗੀ, ਪ੍ਰਸ਼ਾਸਨ ਤੋਂ ਸਵਾਲ ਤੁਹਾਡੇ ਕੀਤੇ ਗਏ, ਕੀ ਅਸੀਂ ਨਿਰਪੱਖਤਾ ਨਾਲ ਕੰਮ ਨਹੀਂ ਕਰਦੇ ਤਾਂ ਤੁਸੀਂ ਕਮੈਂਟ ਸੈਕਸ਼ਨ ਸਾਡੇ ਖਿਲਾਫ ਹੀ ਲਿਖ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜੀ ਸਫਾਈ ਦੇਣ ਲਈ ਸੁਖਦੇਵ ਸਿੰਘ ਖਾਲਸਾ ਹੋਰੀ ਆਏ ਸੀ, ਭੱਜਦੇ ਦਿਖਾਈ ਦਿੱਤੇ ਕੈਮਰੇ ਦੇ ਵਿੱਚ ਅੱਜ, ਤੇ ਉਹਨਾਂ ਬਾਰੇ ਵੀ ਆਪਦੇ ਵਿਚਾਰ ਜ਼ਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੇ ਲੋਕਾਂ ਦਾ ਚੈਨਲ ਤਾਂ ਹੀ ਹੈ ਜੇਕਰ ਤੁਹਾਡਾ ਸਹਿਯੋਗ ਪਿਆਰ ਬਣਿਆ ਰਹੂਗਾ, ਅਸੀਂ ਤੁਹਾਡੇ ਵਿੱਚ ਰਹਾਂਗੇ, ਤੁਹਾਡੀ ਆਵਾਜ਼ ਨੂੰ ਬੁਲੰਦ ਜ਼ਰੂਰ ਕਰਾਂਗੇ ਤੇ ਤੁਹਾਡੀ ਆਵਾਜ਼ ਚਲਦੀ ਰਹੂਗੀ। ਲੋਕਾਂ ਨੂੰ ਇਨਸਾਫ ਮਿਲੇ ਨਾ ਮਿਲੇ, ਪਰ ਲੋਕਾਂ ਦੇ ਨਾਲ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ GURUHARSAHAI LIVE ਅੱਜ ਵੀ ਖੜਾ, ਕੱਲ੍ਹ ਵੀ ਖੜਾ ਤੇ ਖੜਾ ਰਹੂਗਾ। ਦੇਖਦੇ ਰਹੋ GURUHARSAHAI LIVE।